ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆ THIND CAR BAZAR ਤੇ ਕਾਰਾਂ ਹੀ ਕਾਰਾਂ ਤੁਹਾਨੂੰ ਦਿਖਾਣੀਆਂ ਨੇ। ਜੇਕਰ ਤੁਸੀਂ ਕਾਰ ਲੈਣ ਦੇ ਸ਼ੌਕੀਨ ਹੋ ਤਾਂ ਗੋਲੂ ਕਾ ਮੋੜ ਤੇ ਰਾਧਾ ਸੁਆਮੀ ਡੇਰੇ ਦੇ ਸਾਹਮਣੇ THIND CAR BAZAR ਹੈ ਤੇ THIND CAR BAZAR ਵਾਲੇ ਬਾਈਆਂ ਕੋਲੋਂ ਗੱਡੀਆਂ ਹੀ ਗੱਡੀਆਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਈ ਦੇ ਰਹੀਆਂ ਨੇ ਤਸਵੀਰਾਂ ਜਿਹੜੀਆਂ ਗੱਡੀਆਂ ਹੀ ਗੱਡੀਆਂ ਨੇ। ਸਟਾਰਟਿੰਗ ਕਰ ਲੈਂਦੇ ਆ, ਇੱਕ ਇੱਕ ਗੱਡੀ ਵੀ ਤੁਹਾਨੂੰ ਦਿਖਾ ਦੇਣੀ ਆ, ਰੇਟ ਵੀ ਦੱਸ ਦੇਣੇ ਆ ਤੇ ਗੱਡੀਆਂ ਸਟਾਰਟ ਕਰ ਦਿੰਦੇ ਆ। ਪੂਰੀ ਮਾਲਕ ਇੱਥੇ ਮੌਜੂਦ ਹੈਗੇ ਆ, ਓਨਰ ਜਿਹੜੇ ਆ, ਗੱਲਬਾਤ ਕਰ ਲੈਂਦੇ ਆ। ਰਾਜਪ੍ਰੀਤ ਹੋਰੀ, ਸੰਦੀਪ ਥਿੰਦ ਹੋਰੀ, ਰਾਜਪ੍ਰੀਤ ਥਿੰਦ ਹੋਰੀ। ਰਾਜ ਜੀ, ਕਿਹੜਾ ਮਾਡਲ ਹੈ ਗੱਡੀ?
ਸਭ ਤੋਂ ਪਹਿਲਾਂ ਜੀ GURUHARSAHAI LIVE team ਦਾ ਸਵਾਗਤ ਕਰਦੇ ਹਾਂ ਜੀ ਇੱਥੇ ਆਉਣ ਤੇ। ਠੀਕ ਹੈ ਜੀ, ਇਹ 2014 ਮਾਡਲ ਗੱਡੀ ਹੈ ਜੀ। ਠੀਕ ਹੈ ਜੀ, ਬਿਲਕੁਲ ਓਰੀਜਨਲ ਪੇਂਟ ਦੀ ਹੈ ਜੀ, ਇੰਜਨ ਗੇਅਰ ਦੀ ਨਵੀਂ ਹੈ ਜੀ ਕਾਰ।
ਕਿਹੜੀ ਗੱਡੀ ਹੈ, ਕਿਹੜਾ ਮਾਡਲ ਹੈ?
ਇਹ ਹੋਂਡਾ ਅਮੇਜ਼ ਦੀ ਕਾਰ ਹੈ ਜੀ, ਹੋਂਡਾ ਦੀ ਗੱਡੀ ਹੈ ਜੀ, 2014 ਮਾਡਲ ਹੈ ਜੀ। ਠੀਕ ਹੈ ਜੀ, ਇੰਜਨ ਗੇਅਰ ਦੀ ਨਵੀਂ ਹੈ ਕਾਰ।
ਇਹ ਵੀ ਹੋਂਡਾ ਅਮੇਜ਼ ਖੜੀ ਆ ਤੇ ਆਹ ਵੀ ਗੱਡੀ ਵਾਈਟ ਕਲਰ ਦੀ ਖੜੀ ਆ ਹੋਂਡਾ ਅਮੇਜ਼, ਤੇ ਦਿੱਲੀ ਨੰਬਰ ਹੈ ਬਾਈ ਇਹ ਵੀ।
ਹਾਂਜੀ, ਬਿਲਕੁਲ ਜੀ, ਐਨਓਸੀ ਦੇ ਨਾਲ ਮਿਲੇਗੀ, ਐਨਓਸੀ ਕਸਟਮਰ ਦੇ ਨਾਮ ਕਟਾ ਕੇ ਦੇਵਾਂਗੇ ਜੀ।
ਜੀ,
ਠੀਕ ਹੈ ਜੀ, ਇਹ 2015 ਮਾਡਲ ਹੈ ਜੀ, ਵਾਈਟ ਕਲਰ ਵਿੱਚ।
2015 ਮਾਡਲ ਹੈ। ਗੱਡੀਆਂ ਹੀ ਗੱਡੀਆਂ ਬਾਈ ਹੋਰਾਂ ਦੇ ਕੋਲ ਨੇ ਇੱਥੇ ਗੋਲੂ ਕਾ ਮੋੜ THIND CAR BAZAR ਵਾਲਿਆਂ ਦੇ। ਇੱਧਰ ਖੜੀ ਆ ਸੰਟੈਫੇ ਤੇ ਨਾਲ ਖੜੀ ਆ ਐਂਡੈਵਰ ਵੀ ਖੜੀ ਆ। ਐਂਡੈਵਰ ਚੰਡੀਗੜ੍ਹ ਨੰਬਰ ਹੈ। ਕਿਹੜਾ ਮਾਡਲ ਹੈ, ਓਰੀਜਨਲ ਹੈ, ਕਿੱਦਾਂ ਗੇਅਰ ਦੀ, ਕਿੱਦਾਂ ਪੇਂਟ ਕਿਵੇਂ? ਅੱਗੇ ਆ ਜਾਓ।
ਬਿਲਕੁਲ ਜੀ, ਬਹੁਤ ਵਧੀਆ ਕਾਰ ਹੈ ਜੀ, ਇੰਜਨ ਗੇਅਰ ਦੀ ਚੰਗੀ ਹੈ ਕਾਰ, 2000 ਤੇ 12 ਮਾਡਲ ਕਾਰ ਹੈ ਜੀ। ਠੀਕ ਹੈ ਜੀ, ਉਸ ਤੋਂ ਇਲਾਵਾ ਆਪਣੇ ਕੋਲ ਪੈਟਰੋਲ ਦੀ ਸਵਿਫਟ ਡਿਜ਼ਾਇਰ ਖੜੀ ਹੈ ਜੀ। ਠੀਕ ਹੈ ਜੀ, ਇਹ 2009 ਮਾਡਲ ਹੈ ਜੀ, ਪੈਟਰੋਲ ਦੀ ਕਾਰ। ਠੀਕ ਹੈ ਜੀ, ਬਿਲਕੁਲ ਓਰੀਜਨਲ ਪੇਂਟ ਦੀ ਹੈ ਜੀ, ਨਵੇਂ ਟਾਇਰ ਨੇ ਇਹਦੇ ਜੀ।
ਜੇ ਗੱਡੀ ਜਿਹੜੀ ਹੈਗੀ ਆ ਲੈਣੀ ਆ ਕਸਟਮਰ ਨੇ ਘੱਟ ਰੇਟਾਂ ਵਾਲੀਆਂ, ਇਹ ਵੱਡੀਆਂ ਗੱਡੀਆਂ ਹੋ ਗਈਆਂ। ਕਹਿੰਦੇ THIND CAR BAZAR ਵਾਲਿਆਂ ਕੋਲੋਂ ਐਲਟੋ ਹੀ ਐਲਟੋ ਹੁੰਦੀਆਂ ਨੇ। ਐਲਟੋ ਬਾਈ ਦਿਖਾ ਦੇ, ਐਲਟੋ ਤੇ ਲੋਕ ਬੜੇ ਸ਼ੌਕੀਨ ਹੈ
ਬਿਲਕੁਲ ਜੀ, ਬਿਲਕੁਲ। ਆਲਟੋ ਸਾਡੇ ਕੋਲ ਫਿਲਹਾਲ ਸਾਡੇ ਕੋਲ 5-7 ਕਾਰਾਂ ਆਲਟੋ ਹਾਜ਼ਰ ਹੁੰਦੀਆਂ ਨੇ ਜੀ।
ਹਰ ਵਕਤ।
ਹਾਂਜੀ, ਹਰ ਵਕਤ ਹਾਜ਼ਰ ਹੁੰਦੀਆਂ ਨੇ ਜੀ ਸਾਡੇ ਕੋਲ। ਠੀਕ ਹੈ ਜੀ, ਉਹਦੇ ਵਿੱਚ ਜਿੱਦਾਂ ਹਰਿਆਣਾ ਨੰਬਰ, ਦਿੱਲੀ ਨੰਬਰ, ਪੰਜਾਬ ਨੰਬਰ ਦੀ ਵੀ ਹੁੰਦੀਆਂ ਨੇ ਜੀ ਆਲਟੋ ਸਾਡੇ ਕੋਲ।
ਠੀਕ ਹੈ। ਉਹ ਕਾਗਜ਼ ਪੱਤਰ ਜਿਹੜੇ ਹੈਗੇ ਆ ਸਾਰੇ ਐਨਓਸੀ ਸਾਰੇ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਐਨਓਸੀ ਮਿਲਦੀ ਹੈ ਜੀ, ਐਨਓਸੀ ਕਟਾ ਕੇ ਦੇਈਦਾ ਕਸਟਮਰ ਦੇ ਨਾਮ ਤੇ।
ਇਹ ਕਿਹੜੀ ਗੱਡੀ ਹੈ ਜੀ?
ਇਹ ਸਵਿਫਟ ਹੈ ਜੀ, ਰਿਟਜ਼ ਹੈ ਜੀ, 2010 ਮਾਡਲ।
ਠੀਕ ਹੈ,
ਠੀਕ ਹੈ ਜੀ,
ਓਰੀਜਨਲ ਪੇਂਟ ਦੀ ਹੈ ਵੀ।
ਬਿਲਕੁਲ ਜੀ, ਪਹਿਲਾ ਓਰੀਜਨਲ ਪੇਂਟ ਦੀ ਹੈ, ਸਿਰਫ ਇਹਦਾ ਜੀ ਬੰਪਰ ਪੇਂਟ ਇੱਕ ਹੋਣਾ ਹੈ ਜੀ।
ਠੀਕ ਹੈ,
ਠੀਕ ਹੈ ਜੀ, ਟਾਇਰ ਨਵੇਂ ਨੇ ਜੀ ਇਹਦੇ ਵੀ। ਉਸ ਤੋਂ ਇਲਾਵਾ ਜੀ ਆ ਸ਼ੈਵਰਲੈਟ ਦੀ ਖੜੀ ਹੈ। ਉਸ ਤੋਂ ਇਲਾਵਾ ਜੀ ਡਿਜ਼ਾਇਰ ਖੜੀ ਹੈ ਜੀ ਆਪਣੇ ਕੋਲ PB 61 number ਦੀ।
PB 61 Jalalabad ਦਾ ਨੰਬਰ ਖੜੀ ਹੈ, ਲੋਕਲ ਨੰਬਰ ਦੀ, ਤੇ ਓਰੀਜਨਲ ਪੇਂਟ ਦੀ ਖੜੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ
ਗੇਅਰ ਇੰਜਣ
ਬਿਲਕੁਲ ਓਕੇ ਜੀ, ਗਰੰਟੀ ਨਾਲ ਦੇਵਾਂਗੇ, ਗਰੰਟੀ ਲਿਖ ਕੇ ਦੇਵਾਂਗੇ ਇਸ ਕਾਰ ਦੀ।
ਜੋ ਗੱਲ ਕਹਿ ਤੀ ਉਨੀ ਗੱਲ ਕਹਿ ਕੇ ਦੇਣੀ।
ਬਿਲਕੁਲ ਜੀ, ਬਿਲਕੁਲ ਗਰੰਟੀ ਲਿਖ ਕੇ ਦੇਵਾਂਗੇ ਜੀ। ਪੰਜਾਬ ਨੰਬਰ ਦੀ ਕਾਰ ਹੈ ਜੀ। ਠੀਕ ਹੈ ਜੀ, ਜ਼ਿੰਮੇਵਾਰੀ ਦੇ ਨਾਲ ਦੇਵਾਂਗੇ ਕਾਰ।
ਸਵਿਫਟ ਡਿਜ਼ਾਇਰ ਹੈ ਤੇ ਆ ਗਈ ਸਵਿਫਟ ਖੜੀ ਹੈ।
ਹਾਂਜੀ। ਹਾਂਜੀ, ਇਹ 2014 ਮਾਡਲ ਹੈ ਜੀ ਸਵਿਫਟ ਦੀ ਕਾਰ।
ਤੇ ਸਵਿਫਟ, ਇਹ ਵੀ ਇੰਜਨ ਗੇਅਰ ਸਹੀ ਹੈ?
ਬਿਲਕੁਲ ਜੀ, ਬਿਲਕੁਲ ਗਰੰਟੀ ਦੇ ਨਾਲ ਦੇਵਾਂ। ਪੇਂਟ ਰੀਜਨਲ ਦੀ ਹੈ ਜੀ, ਬੰਪਰ ਪੇਂਟ ਹੋਣਗੇ ਜੀ ਇਸ ਕਾਰ ਦੇ।
ਪੇਂਟ ਹੋਣਗੇ।
ਹਾਂਜੀ, ਹਾਂਜੀ।
ਤੇ ਆਹ ਗੱਡੀ ਮੈਂ ਐਲਟੋ ਦੀ ਗੱਲ ਕੀਤੀ ਸੀ, ਐਲਟੋ ਐਲਟੋ ਮਿਲਦੀ ਆ, ਤਾਂ ਬਾਈ ਹੋਰਾਂ ਨੇ ਐਲਟੋ ਲੈਣਾ ਜਾਂ ਲਾ ਰੱਖਿਆ।
ਵੀਰ ਜੀ, ਇਹ 2009 ਮਾਡਲ ਕਾਰ ਹੈ ਜੀ, ਇਹਦੀ 29 ਦੇ 5ਵੇਂ ਮਹੀਨੇ ਤੱਕ ਪਾਸਿੰਗ ਹੈ ਜੀ। ਠੀਕ ਹੈ ਜੀ, ਬਿਲਕੁਲ ਹਾਲੇ ਤੱਕ ਇਹਨੂੰ ਕਲਮ ਨਹੀਂ ਲੱਗੀ ਹੋਈ ਜੀ ਗੱਡੀ ਨੂੰ ਕਿਤੇ ਵੀ।
ਓਰੀਜਨਲ ਗੱਡੀ ਹੈ।
ਬਿਲਕੁਲ ਜੀ, ਗਰੰਟੀ ਦੇ ਨਾਲ ਦੇਵਾਂਗੇ ਕਾਰ ਜੀ।
ਇੰਜਨ ਗੇਅਰ ਸਭ ਕੁਝ।
ਬਿਲਕੁਲ ਜੀ, ਬਿਲਕੁਲ ਗਰੰਟੀ ਦੇ ਨਾਲ ਜੀ।
ਤੇ ਇਹ ਵੀ ਖੜੀ ਆ ਐਲਟੋ। ਐਲਟੋ ਤਾਂ ਮੈਂ ਪਹਿਲਾਂ ਕਿਹਾ ਸੀ, ਐਲਟੋ ਹੀ ਐਲਟੋ ਨੇ ਬਾਈ।
ਇਹ 2009 ਮਾਡਲ ਹੈ ਜੀ, ਹਰਿਆਣਾ ਨੰਬਰ ਦੀ ਕਾਰ। ਠੀਕ ਹੈ ਜੀ, ਇਹ ਵੀ ਬਿਲਕੁਲ ਰੀਜਨਲ ਜੀ, ਸਿਰਫ ਇਹਦੇ ਨਾਲ ਇੱਕ ਸਾਈਡ ਤੇ ਇੱਕ ਪੀਸ ਪੇਂਟ ਹੈ ਜੀ ਸਿਰਫ ਇਹਦਾ, ਬਾਕੀ ਸਾਰੀ ਰੀਜਨਲ ਹੈ ਕਾਰ ਜੀ।
ਠੀਕ ਹੈ। ਇੰਜਨ ਗੇਅਰ ਦੀ ਕਾਗਜ਼ ਪੱਤਰ?
ਬਿਲਕੁਲ ਓਕੇ ਜੀ, ਬਿਲਕੁਲ ਜੀ ਓਕੇ, ਐਨਓਸੀ ਕਸਟਮਰ ਦੇ ਨਾਮ ਦੀ ਕਢਾ ਕੇ ਦੇਵਾਂਗੇ। ਇਹ ਜੀ 2006 ਮਾਡਲ ਹੈ ਜੀ, 26 ਦੇ ਦੀ 7ਵੇਂ ਮਹੀਨੇ ਤੱਕ ਪਾਸਿੰਗ ਹੈ ਜੀ, ਟਾਇਰ ਨਿਊ ਨੇ ਇਹਦੇ, ਪੰਜਾਬ ਨੰਬਰ ਦੀ ਕਾਰ ਹੈ ਜੀ। ਠੀਕ ਹੈ ਜੀ, ਬਿਲਕੁਲ ਓਕੇ ਹੈ ਕਾਰ ਜੀ।
ਵੱਡੀਆਂ ਗੱਡੀਆਂ ਵੀ ਵਿਖਾਤੀਆਂ ਤੇ ਹੁਣ ਆ ਗਈ ਛੋਟੀ ਗੱਡੀ, ਮੋਟਰਸਾਈਕਲ। ਮੋਟਰਸਾਈਕਲ ਨਹੀਂ ਆਉਂਦਾ ਇਸ ਰੇਟ ਦਾ, ਇਸ ਰੇਟ ਦਾ ਮੋਟਰਸਾਈਕਲ ਨਹੀਂ ਮਿਲਦਾ ਤੇ THIND CAR BAZAR ਵਾਲਿਆਂ ਨੇ ਗੱਡੀ ਦੇ ਦੇਣੀ ਹੈ, ਉਹ ਵੀ ਮਰੂਤੀ।
ਬਿਲਕੁਲ ਜੀ, ਇਹ ਮਰੂਤੀ ਹੈ ਜੀ, 2008 ਮਾਡਲ, ਸਿਰਫ 50,000 ਰੁਪਏ ਦੀ ਦੇ ਦਿਆਂਗੇ ਜੀ।
ਸਿਰਫ 50,000 ਦੀ। ਮੈਂ ਕਿਹਾ ਮੋਟਰਸਾਈਕਲ ਲੈਣਾ ਤਾਂ ਅੱਜ ਰੁਪਈਆ 80-90 ਹਜ਼ਾਰ ਲੱਗਦਾ ਹੈ।
ਬਿਲਕੁਲ ਜੀ, ਬਿਲਕੁਲ। ਇਹ 50,000 ਰੁਪਏ ਦੀ ਦੇ ਦਿਆਂਗੇ, ਏਸੀ ਵਾਲੀ ਕਾਰ ਹੈ ਜੀ, ਮਰੂਤੀ ਏਸੀ ਵਾਲੀ, ਬਿਲਕੁਲ ਜੀ, ਬਿਲਕੁਲ ਏਸੀ ਔਨ ਹੈ ਜੀ ਇਹਦਾ।
ਮੈਂ ਗਰਮੀ ਵੀ ਨਹੀਂ ਲੱਗਦੀ। ਲਓ ਭਾਈ, ਇੱਕ ਵਾਰ ਦਿਖਾ ਦਿੰਨਾ, 50,000 ਰੁਪਏ ਦੀ ਮਰੂਤੀ ਮਿਲ ਰਹੀ ਹੈ, 50,000 ਦਾ ਮੋਟਰਸਾਈਕਲ ਨਹੀਂ ਆਉਂਦਾ। ਹਾਂ ਵੀ ਐਡਰੈਸ ਦੀ ਗੱਲ ਕਰ ਲੈਂਦੇ ਆ, ਜਿਹੜਾ ਗ੍ਰਾਹਕ ਤੁਹਾਡੇ ਕੋਲ ਆਊਗਾ, ਐਡਰੈਸ ਕੀ ਹੈ, ਮੋਬਾਈਲ ਨੰਬਰ ਕੀ ਹੈ?
ਇਹ ਜੀ ਗੋਲੂ ਕਾ ਮੋੜ, ਰਾਧਾ ਸੁਆਮੀ ਸਤਸੰਗ ਘਰ ਦੇ ਬਿਲਕੁਲ ਸਾਹਮਣੇ ਹੈ ਜੀ। ਠੀਕ ਹੈ ਜੀ, ਉਹ ਰਾਧਾ ਸੁਆਮੀ ਸਤਸੰਗ ਘਰ ਹੈ ਜੀ ਬਿਲਕੁਲ ਸਾਹਮਣੇ, ਹੈਸ਼ਟੈਗ ਪੀਜ਼ਾ ਹੱਟ ਦੇ ਬਿਲਕੁਲ ਨਾਲ ਹੈ ਜੀ ਆਪਣਾ ਆਫਿਸ, THIND CAR BAZAR, Thind market ਹੈ ਜੀ। ਠੀਕ ਹੈ ਜੀ।
ਬਿਲਕੁਲ ਜੀ, ਐਡਰੈਸ ਦੀ ਗੱਲ ਕਰਦੇ ਹਾਂ ਤਾਂ ਗੋਲੂ ਕਾ ਮੋੜ ਤੋਂ ਜਦੋਂ ਤੁਸੀਂ ਫਿਰੋਜ਼ਪੁਰ ਨੂੰ ਨਿਕਲਦੇ ਆ ਜਾਂ ਫਿਰੋਜ਼ਪੁਰ ਤੋਂ ਫਾਜ਼ਿਲਕਾ ਤੱਕ ਨਿਕਲਦੇ ਆ ਤਾਂ THIND CAR BAZAR ਆ, ਰਾਧਾ ਸੁਆਮੀ ਸਤਸੰਗ ਡੇਰੇ ਦੇ ਬਿਲਕੁਲ ਸਾਹਮਣੇ, ਨਾਲ ਹੀ ਪੀਜ਼ਾ ਹੱਟ ਹੈ ਤੇ ਥਿੰਦ ਮਾਰਕੀਟ ਦੇ ਵਿੱਚ ਮੌਜੂਦ ਹੈ THIND CAR BAZAR। ਤੇ ਕਾਰਾਂ ਹੀ ਕਾਰਾਂ ਬਾਈ ਹੋਰਾਂ ਕੋਲ ਖੜੀਆਂ ਨੇ, ਦੇਖ ਸਕਦੇ ਹੋ। ਜਿਹੜੀ ਕਾਰ ਤੁਹਾਨੂੰ ਜਿਹੜੀ ਕਾਰ ਦੀ ਲੋੜ ਹੈ ਤੇ ਆ ਕੇ ਲਿਜਾ ਸਕਦੇ ਹੋ। ਨੰਬਰ ਜਿਹੜੇ ਹੈਗੇ ਆ 99145 00937 ਤੇ 99141 08484 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਰੇਟ ਬਾਈ ਹੋਰਾਂ ਦੇ ਆ ਕੇ ਤੁਸੀਂ ਕਨਫਰਮ ਕਰ ਸਕਦੇ ਹੋ। ਜਿਹੜੀ ਗੱਲ ਇਹ ਕਹਿੰਦੇ ਆ ਉਹੀ ਗੱਡੀ ਦਿੰਦੇ ਆ, ਜਿੰਨੀ ਗੱਲ ਕਹਿ ਤੀ ਓਨੀ ਗੱਲ ਤੇ ਹੀ ਪੂਰਤੀ ਕਰਦੇ ਆ, ਨਾ ਗੱਲ ਵੱਧ ਕਰਦੇ ਆ ਨਾ ਘੱਟ ਕਰਦੇ ਆ। ਆਓ ਤੇ ਕਰੋ ਵਿਜ਼ਿਟ। ਜੇਕਰ ਤੁਸੀਂ ਵੀ ਕਾਰ ਲੈਣ ਦੇ ਸ਼ੌਕੀਨ ਹੋ ਤੇ ਕਾਰ ਲਿਜਾ ਸਕਦੇ ਹੋ THIND CAR BAZAR Golu ਕਾ ਮੋੜ ਵਾਲਿਆਂ ਦੇ।